ਬੰਦੇ ਦਾ ਜਿਹੜਾ ਦਿਮਾਗ ਹੈ, ਬੰਦਾ ਜੋ ਹੈ ਜੰਗਲ ਦੀ ਪੈਦਾਇਸ਼ ਹੈ।
ਅੱਛਾ।
ਇਹਦਾ ਦਿਮਾਗ ਜਿਹੜਾ ਬੜਾ ਖਤਰਨਾਕ ਹੈ।
ਹੂੰ
ਇਹ ਉੱਥੇ ਜਾ ਕੇ ਆਪਣੀਆਂ ਉਹ ਸਾਰੇ ਕੰਮ ਕਰਦਾ ਹੈ ਜਿਹੜੇ ਕਿ ਇੱਥੇ ਨਹੀਂ ਕਰ ਸਕਦਾ। ਉੱਥੇ ਸਾਰਾ ਸਿਸਟਮ ਓਪਨ ਰਿਸੋਰਸ ਹੁੰਦਾ ਹੈਗਾ।
ਹੂੰ। ਅੱਛਾ।
ਉੱਥੇ ਇਹ A to Z ਇਹ ਉਹ ਸਾਰੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਜਿਹੜੇ ਇੱਥੇ ਨਹੀਂ ਕਰ ਸਕਦਾ।
ਹੂੰ।
ਤੁਸੀਂ ਐਂ ਦੇਖ ਲਓ ਵੀ ਜਿੰਨਾ ਵੀ ਮਾਫੀਆ, ਜਿੰਨਾ ਅਸਲਾ, ਵੈਪਨ ਲੇਟੈਸਟ, ਜਾਂ ਕਹਿ ਸਕੀਏ ਆਪਾਂ ਅੰਗਾਂ ਦੀ ਤਸਕਰੀ ਜਾਂ ਚਾਈਲਡ ਪੋਰਨੋਗ੍ਰਾਫੀ ਜਾਂ ਆਪਣੇ ਤੇ ਕੋਈ ਡਰੱਗ ਵਗੈਰਾ ਟੈਸਟ ਕਰਨਾ ਜਾਂ ਡਰੱਗ ਦੀ ਸੇਲ, ਕੁਛ ਵੀ ਜੋ ਤੁਸੀਂ ਸੋਚ ਸਕਦੇ ਹੋ ਗੈਜਟ ਹੈਕਿੰਗ ਬਾਰੇ, ਜਾਂ ਕਿ ਤੁਸੀਂ ਜਿਹੜੀ ਲਗਜ਼ਰੀ ਗੱਡੀਆਂ ਨੇ, ਮੈਂ ਥੋੜ੍ਹੇ ਟਾਈਮ ਦੀ ਗੱਲ ਹੈ, ਉਸ ਟਾਈਮ ਨਾ ਆਡੀ ਕੰਪਨੀ ਦੀ ਲੇਟੈਸਟ ਵਰਜਨ ਸੀਗਾ, ਤੁਸੀਂ ਸੱਚ ਮੰਨਿਓ ਉਹਨੂੰ ਚੋਰੀ ਕਰਨ ਦੇ ਵਿੱਚ ਗੈਜਟ ਵਿਕ ਰਹੇ ਸੀ।
ਹੂੰ। ਅੱਛਾ। ਹੂੰ। ਜੀ। ਅੱਛਾ ਬਈ।
ਹਾਂਜੀ।
ਹੂੰ। ਤਾਂ ਬਈ ਇਹ ਇਹ ਜਿਵੇਂ ਤੁਸੀਂ ਉੱਥੇ ਦੇਖਿਆ, ਇੰਨਾ ਕੁਝ ਦੇਖਿਆ, ਤਾਂ ਫਿਰ ਜਿਹੜੇ ਉੱਥੇ ਲੋਕ ਜਾਂਦੇ ਨੇ ਉਹ ਲੋਕ ਕੌਣ ਨੇ?
ਨਹੀਂ ਦੇਖੋ, ਜ਼ਿਆਦਾਤਰ ਤਾਂ ਉੱਥੇ ਯੂਜ਼ਰ ਹੁੰਦੇ ਨੇ ਜਿਹੜੇ ਖਰੀਦਣ ਵੇਚਣ ਵਾਲੇ ਹੁੰਦੇ ਨੇ।
ਹੂੰ।
ਬਾਕੀ ਜਿਨ੍ਹਾਂ ਨੇ ਵੈਬਸਾਈਟਾਂ ਹੁੰਦੀਆਂ ਨੇਗੀਆਂ, ਬਾਕੀ ਜਿਨ੍ਹਾਂ ਨੇ ਕੋਈ ਕਿਸੇ ਨੂੰ ਕਹਿ ਸਕਦੇ ਆਪਾਂ ਟੌਰਚਰ ਕਰਨਾ ਹੋਵੇ ਜਾਂ ਵੀਡੀਓਜ਼ ਵੇਖਣ, ਬਾਕੀ ਉੱਥੇ ਜਾਂਦੇ ਸਾਰੇ ਨੇ, ਪੁਲਿਸ, ਆਰਮੀ ਜਾਂ ਜਰਨਲਿਸਟ, ਸਾਰੇ ਲੋਕ ਅਵੇਲੇਬਲ ਨੇ ਉੱਥੇ।
ਅੱਛਾ। ਹੂੰ। ਅੱਛਾ।
ਪਰ ਉਹਨਾਂ ਦਾ ਹਰ ਇੱਕ ਦਾ ਆਪਣਾ ਆਪਣਾ ਵਿਜ਼ਨ ਹੁੰਦਾ ਕਿ ਉਹ ਕੀ ਕੰਮ ਕਰਦਾ। ਹੁਣ ਅਸੀਂ ਸਟੂਡੈਂਟ ਰਹੇ ਸਾਨੂੰ ਜਾਣਾ ਹੀ ਪੈਣਾ, ਕਿਉਂਕਿ ਇੰਟਰਨੈਟ ਸਿੱਖਣ ਲਈ ਤਾਂ ਉੱਥੋਂ ਹੀ ਸਟਾਰਟ ਕਰਨਾ ਪੈਣਾ।
ਹੂੰ। ਹੂੰ।
ਉਹ ਇੰਟਰਨੈਟ ਹੁਣ ਫੇਸਬੁੱਕ, ਇੰਸਟਾਗ੍ਰਾਮ ਤਾਂ ਸਿੱਖਣੋਂ ਰਹੇ ਹਨਾ, ਮਤਲਬ ਇੰਟਰਨੈਟ ਉੱਥੋਂ ਹੀ ਸਟਾਰਟ ਹੁੰਦਾ।
ਹੂੰ। ਹੂੰ। ਅੱਛਾ।
ਹਾਂ, ਉੱਥੇ ਹੀ ਜਾਣਾ ਪੈਣਾ ਹੈਗਾ, ਉੱਥੋਂ ਹੀ ਸਟਾਰਟ ਹੋਊਗਾ। ਸਾਈਬਰ ਦਾ ਕੋਈ ਵੀ ਬੰਦਾ ਉਹ ਉੱਥੇ ਐਕਟਿਵ ਹੋ
ਹੂੰ। ਜਿਹੜੇ ਲੋਕਾਂ ਲਈ ਉੱਥੇ ਮਾਰ ਧਾੜ ਕੀਤੀ ਜਾਂਦੀ ਹੈ, ਕੁੱਟਿਆ ਜਾਂਦਾ, ਮਾਰਿਆ ਜਾਂਦਾ, ਜਾਂ ਜਿਹਨਾਂ ਦੇ ਹਨਾ ਅੰਗ ਪੈਰ ਵੱਢੇ ਜਾਂਦੇ ਆ, ਉਹ ਲੋਕ ਕਿਤੋਂ ਲਿਆਂਦੇ ਜਾਂਦੇ ਆ ਜਾਂ ਉਹ ਲੋਕ ਆਪਣੇ ਆਪ ਆਉਂਦੇ ਆ?
ਜੀ। ਨਹੀਂ, ਉਹ ਦੇਖੋ ਬਾਈ, ਟਾਰਗੇਟ ਹੁੰਦੇ ਨੇ, ਕੁਝ ਲੋਕ ਲਿਆਂਦੇ ਜਾਂਦੇ ਨੇ, ਕੁਝ ਲੋਕ ਆਪਣੀ ਮਰਜ਼ੀ ਨਾਲ ਵੀ ਆਉਂਦੇ ਨੇ, ਕਿਉਂਕਿ ਇਸ ਦੇ ਬਦਲੇ ਉਹਨਾਂ ਨੂੰ ਨਾ ਬਿਟਕੋਇਨ ਡਾਲਰ ਮਿਲਦੇ ਨੇ।
ਹੂੰ। ਅੱਛਾ।
ਕਿਸੇ ਨੇ ਖੁਦ, ਮੈਂ ਵੇਖਿਆ ਸੀ ਇੱਕ ਬੰਦਾ, ਮੈਂ ਪਿਛਲੇ ਕਈ ਇੱਕ ਪੋਡਕਾਸਟ ਦੱਸੀ ਸੀ ਗੱਲ, ਆਪਣਾ ਖੁਦ ਦਾ ਪੈਰ ਹੀ ਛਿੱਲੀ ਜਾਂਦਾ ਸੀ ਅੱਡ, ਉਹਨੂੰ ਡਰੱਗ ਦਿੱਤੀ ਸੀ, ਉਹ ਡਰੱਗ ਟੈਸਟ ਕਰ ਰਿਹਾ ਸੀਗਾ, ਕਿਸੇ ਦਾ ਜਵਾੜਾ ਫੁੱਲ ਗਿਆ, ਕਿਸੇ ਦੇ ਇੰਜੈਕਸ਼ਨ ਵਗੈਰਾ ਦੇ ਕੇ ਉਹਨੂੰ ਟੈਸਟ ਕਰਨਾ, ਮਤਲਬ ਸਾਰਾ ਕੁਝ ਉੱਥੇ ਟੈਸਟ ਹੁੰਦਾ।
ਹੂੰ। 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 ਹੂੰ।
ਬਹੁਤੇ ਲੋਕ ਆਪਣੀ ਮਰਜ਼ੀ ਨਾਲ ਕਰਦੇ ਨੇ, ਬਹੁਤੇ ਲੋਕ ਧੱਕੇ ਨਾਲ ਚੱਕ ਕੇ ਲਿਆਂਦੇ ਹੁੰਦੇ।
ਅੱਛਾ। ਹੂੰ। ਅੱਛਾ, ਇਹ ਇੱਦਾਂ ਦਾ ਕੁਛ ਹੁੰਦਾ ਉੱਥੇ?
ਹਾਂਜੀ, ਉਹ ਇੱਦਾਂ ਦਾ ਕੁਛ ਹੁੰਦਾ ਬਾਈ। ਵੱਢਣੇ ਤੂੰ ਜੱਡ ਬਾਈ ਨੂੰ ਭੇਜੀ ਸੀ ਇੱਕ ਵੀਡੀਓ, ਮੈਂ ਪੁੱਛ ਲਾ ਉਹਨੇ ਵੇਖੀ ਸੀਗੀ, ਕੀ ਬਣਿਆ ਸੀ।
ਹੂੰ। ਹੂੰ। ਅੱਛਾ। ਉਹ ਤਾਂ ਬਈ ਇਹ ਜਦੋਂ ਤੁਸੀਂ ਦੇਖਦੇ ਹੋ ਉਦੋਂ ਆਪਣੇ ਆਪ ਨੂੰ ਨਹੀਂ?
ਨਹੀਂ ਬਾਈ, ਦੇਖਿਆ ਨਹੀਂ ਜਾਂਦਾ ਹੁੰਦਾ, ਬਹੁਤ ਔਖਾ ਲੱਗਦਾ, ਬਹੁਤ ਔਖਾ।
ਹੂੰ।
ਦੇਖੋ ਅਸੀਂ ਹੁਣ ਮੈਂ ਵੀਡੀਓ ਦੇਖਣ ਵਾਸਤੇ ਉੱਥੇ ਬਾਈ ਨਹੀਂ ਜਾਂਦਾ, ਮੇਰਾ ਕੰਮ ਹੁੰਦਾ ਕਿ ਉੱਥੇ ਕੰਮ ਕੀ ਹੋ ਰਿਹਾ ਉਹਨੂੰ ਸਮਝਣਾ, ਕਿਉਂਕਿ ਮੈਂ ਇਸ ਫੀਲਡ 'ਚ ਹਾਂ।
ਹੂੰ। ਹੂੰ।
ਹੁਣ ਮੈਨੂੰ ਅੱਗੇ ਜਾ ਕੇ ਅੱਜ ਤੋਂ ਮੈਨੂੰ ਪਤਾ ਲੱਗੂਗਾ ਨਾ ਕਿ ਜੇ ਬੰਦਾ dark web ਤੇ ਐਕਟਿਵ ਸੀਗਾ, ਮੰਨ ਲਓ ਕੋਈ ਕੇਸ ਆਇਆ, ਕੋਈ ਬੰਦਾ dark web ਤੇ ਐਕਟਿਵ ਸੀਗਾ, ਤਾਂ ਮੈਨੂੰ ਪੁੱਛਣਗੇ ਉੱਥੇ ਕੀ ਕਰਦਾ ਸੀ, ਮੈਨੂੰ ਪਤਾ ਹੋਣਾ ਚਾਹੀਦਾ ਕਿ ਉੱਥੇ ਕੰਮ ਕੀ ਚੱਲ ਰਿਹਾ ਹੈ ਤੇ ਇਹ ਬੰਦੇ ਦਾ ਉੱਥੇ ਕੀ ਕਰਦਾ ਸੀਗਾ।
ਹੂੰ। ਅੱਛਾ।
ਤੇ ਜੇ ਹੁਣ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦੇ ਦੀ ਸਾਰੀ ਇਨਫੋਰਮੇਸ਼ਨ ਹੈ ਕਿ ਉਹ ਬੰਦਾ dark web ਤੇ ਕਰਦਾ ਕੀ ਸੀ, ਪਰ ਆਪਾਂ ਨੂੰ ਪਤਾ ਹੀ ਨਾ ਹੋਵੇ ਕਿ ਉਹ ਕਰ ਕੀ ਰਿਹਾ ਸੀਗਾ, ਇਹਦੀ ਵੀ ਇਨਫੋਰਮੇਸ਼ਨ ਹੋਣੀ ਚਾਹੀਦੀ, ਐਕਸਪੀਰੀਅੰਸ ਹੋਣਾ ਚਾਹੀਦਾ ਉੱਥੋਂ ਦਾ।
ਅੱਛਾ, ਇਹਦੀ ਵੀ।
ਹਾਂਜੀ, ਕੇਸ ਤਾਂ ਕੇਸ ਹੈ, ਐਕਸਪੀਰੀਅੰਸ ਐਕਸਪੀਰੀਅੰਸ ਹੋਊਗਾ।
ਹੂੰ। ਅੱਛਾ। ਹੂੰ।
ਹੁਣ ਜਦੋਂ ਆਪਾਂ ਨੂੰ ਪਤਾ ਹੀ ਨਹੀਂ, ਮੰਨ ਕੇ ਚਲੋ ਕੇਸ ਆ ਗਿਆ, ਉਸ ਫੀਲਡ ਦਾ ਆਪਾਂ ਨੂੰ ਪਤਾ ਹੀ ਨਹੀਂ।
ਅੱਛਾ। ਅੱਛਾ, ਅਸਲ 'ਚ ਹੈਕਿੰਗ ਹੈ ਕੀ ਹੈ ਬਈ?
ਹਾਂ, ਨਹੀਂ ਹੈਕਿੰਗ ਦੇਖੋ ਬਈ, ਹੈਕਿੰਗ ਕਿਸੇ ਵੀ ਕੰਮ 'ਚ ਹੋ ਸਕਦੀ ਹੈਗੀ, ਕਿਸੇ ਇੱਕ ਬਾਉਂਡਰੀ ਹੈ, ਉਹ ਤੋਂ ਬਾਹਰ ਦਾ ਕੋਈ ਵੀ ਇਨਸਾਨ ਕੰਮ ਕਰਦਾ ਹੈਗਾ, ਉਹ ਹੈਕਿੰਗ ਹੁੰਦੀ ਹੈ।
ਹੂੰ।
ਜੇ ਹੁਣ ਤੁਸੀਂ ਕਹੋ ਇੰਟਰਨੈਟ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਲੈ ਕੇ ਕਿਸੇ ਵੱਡੀ ਕੰਪਨੀ ਨੂੰ ਹੈਕ ਕਰਨਾ ਜਾਂ ਬੈਂਕਾਂ ਦੇ ਸਾਈਬਰ ਅਟੈਕ ਕਰਨੇ, ਇਹ ਸਾਰੀ ਹੈਕਿੰਗ ਦਾ ਹਿੱਸਾ ਹੁੰਦਾ ਬਾਈ।
ਜਿਵੇਂ ਅੱਜ ਵੀ ਇੱਕ ਆਡੀਓ ਸੁਣ ਰਹੇ ਸੀ ਹਨਾ?
ਹਾਂਜੀ।
ਤੇ ਇੱਕ ਕਈ ਦੇਸ਼ਾਂ ਉੱਪਰ ਜਿਹੜਾ ਸਾਈਬਰ ਅਟੈਕ ਹੋਇਆ।
ਨਹੀਂ ਬਾਈ, ਦੇਖੋ, ਸਾਈਬਰ ਅਟੈਕ ਹੁੰਦਾ ਵੱਡੀਆਂ ਕੰਪਨੀਆਂ, ਏਜੰਸੀਆਂ ਦੇ ਉੱਪਰ, ਜਿਹੜੀਆਂ ਕਿ ਇਨਫੋਰਮੇਸ਼ਨ ਕਿਸੇ ਕੰਟਰੀ ਦੀ ਅਵੇਲੇਬਲ ਹੁੰਦੀ ਹੈਗੀ, ਉਹਨੂੰ ਚੋਰੀ ਕਰਨ ਵਾਸਤੇ, ਬਾਹਰ ਵੇਚਣ ਵਾਸਤੇ, ਜਾਂ ਉਹਦੇ ਬਲੂ ਪ੍ਰਿੰਟ ਬਾਹਰ ਵੇਚਣ ਵਾਸਤੇ, ਜਾਂ ਫਿਰ ਕਿਸੇ ਬੈਂਕ ਦੇ ਉੱਪਰ ਕਿਸੇ ਕਹਿ ਸਕਦੇ ਆਪਾਂ ਬੈਂਕ ਦੀ ਇੱਕ ਨਾ ਇਨਫੋਰਮੇਸ਼ਨ ਹੁੰਦੀ ਹੈਗੀ like running way to money ਵਾਲੀ, ਉਹ ਉਹਨਾਂ ਨੂੰ ਚੋਰੀ ਕਰਨ ਵਾਸਤੇ। ਪੈਸਾ ਚੋਰੀ ਕਰਨਾ ਥੋੜਾ ਡਿਫਿਕਲਟ ਹੁੰਦਾ, ਕਿਉਂਕਿ ਮੰਨ ਕੇ ਚੱਲੋ ਪਹਿਲੀ ਗੱਲ ਤਾਂ ਪੈਸਾ ਚੋਰੀ ਕਰਨ ਵਾਸਤੇ ਬੈਂਕ 'ਚ ਬਹੁਤ ਡਿਫਿਕਲਟ ਹੁੰਦਾ, ਸਰਵਰ ਸ਼ਿਫਟ ਲੱਗਿਆ ਹੁੰਦਾ, ਸਰਵਰ ਚੇਂਜ ਹੋ ਜਾਂਦਾ, ਸ਼ਿਫਟ ਮਾਰ ਜਾਂਦਾ ਉਹ। ਜੇ ਤੁਸੀਂ ਕਰ ਵੀ ਲਿਆ, ਬੇਸ਼ੱਕ ਤੁਸੀਂ ਫਿਜ਼ੀਕਲੀ ਵੀ ਉੱਥੇ ਗਰਾਊਂਡ ਲੈਵਲ ਤੇ ਵੀ ਗਏ ਹੋਗੇ ਜਾਂ ਤੁਸੀਂ ਆਨਲਾਈਨ ਹੋ ਕੇ ਵੀ ਤੁਸੀਂ ਕਿਸੇ ਤਰ੍ਹਾਂ ਪੈਸਾ ਚੋਰੀ ਕਰ ਲਿਆ, ਫਿਰ ਸਭ ਤੋਂ ਵੱਡਾ ਚਾਂਸ ਉੱਥੇ ਹੋਣਾ ਕਿ ਤੁਸੀਂ ਪੈਸਾ ਸੈਂਡ ਕਿਹੜੇ ਅਕਾਊਂਟ 'ਚ ਕਰ ਰਹੇ ਹੋਗੇ, ਕਿਉਂਕਿ ਤੁਸੀਂ ਬੈਂਕ 'ਚੋਂ ਚੋਰੀ ਕਰੋਗੇ, ਬਹੁਤ ਵੱਡੀ ਰਕਮ ਕਰੋਗੇ, ਤੁਹਾਡਾ ਖਰਚਾ ਹੀ ਬਹੁਤ ਹੋਣਾ।
ਹੂੰ
ਫਿਰ ਤੁਸੀਂ ਜਿੱਥੇ ਐਂਟਰੀ ਮਾਰ ਰਹੇ ਹੋਗੇ, ਉਹ ਅਕਾਊਂਟ ਵੀ ਫਿਰ ਦੇਖਣਾ ਪੈਣਾ ਵੀ ਕਿੱਥੇ ਆਪਾਂ ਸ਼ਿਫਟ ਕਰ ਰਹੇ ਹਾਂਗੇ, ਤੇ ਇੰਨਾ ਪੈਸਾ ਕੋਈ ਵੀ ਬੈਂਕ ਤੁਹਾਨੂੰ ਕੈਸ਼ 'ਚ ਨਹੀਂ ਦੇਊਗੀ, ਕਿਉਂਕਿ ਡਿਫਿਕਲਟ ਹੁੰਦਾ ਕਿਸੇ ਬੈਂਕ ਨੂੰ ਹੈਕ ਕਰਨਾ, ਉਹਨੂੰ ਪਜ਼ਲ ਕਰਨਾ ਜਾਂ ਉਹਨੂੰ ਸਟਕ ਕਰ ਦੇਣਾ ਉਹ ਈਜ਼ੀ ਹੁੰਦਾ, ਉਸ ਕਰਕੇ ਸਾਈਬਰ ਅਟੈਕ ਹੁੰਦੇ ਨੇ।
ਹੂੰ ਫੋਨ ਨੂੰ ਕਿਵੇਂ ਹੈਕ ਕੀਤਾ ਜਾਂਦਾ? ਜਿਵੇਂ ਬਹੁਤ ਸਾਰੇ ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਆਪਾਂ ਸਕਰੋਲ ਕਰਦੇ ਆ, ਇੱਕ ਮੈਸੇਜ ਆਉਂਦਾ ਤਿੰਨ ਸੌ ਰੁਪਿਆ ਦਿਓ, ਤੁਹਾਡਾ ਸਨੈਪਚੈਟ ਹੈਕ ਕਰਾ ਦਿੰਦੇ ਆ ਜੀ, WhatsApp hack ਕਰਾ ਦਿੰਦੇ ਆ।
ਦੇਖੋ, ਹੈਕਿੰਗ ਦੀ ਕੋਈ ਟਿਪਸ ਐਂਡ ਟ੍ਰਿਕਸ ਨਹੀਂ ਹੁੰਦੀ।
ਹੂੰ
ਦੇਖੋ, ਹੈਕਿੰਗ ਜੇ ਤੁਸੀਂ ਕਿਸੇ ਤੋਂ ਧੋਖੇ ਨਾਲ, ਮੰਨ ਕੇ ਚਲੋ ਮੈਂ ਤੁਹਾਡਾ ਪਾਸਵਰਡ ਲੈ ਲਿਆ ਤੇ ਮੈਂ ਤੁਹਾਡੇ ਅਕਾਊਂਟ ਨਾਲ ਕੋਈ ਹੇਰਾਫੇਰੀ ਕਰਤੀ, ਉਹ ਹੈਕਿੰਗ ਨਹੀਂ ਹੋਈ, ਉਹ ਤਾਂ ਚੀਟਿੰਗ ਹੈ ਜਾਂ ਉਹਨੂੰ ਫਿਸ਼ਿੰਗ ਕਹਿ ਸਕਦੇ ਹੈਗੇ। ਜਿਹੜਾ haker ਹੋਊਗਾ, ਜਿਹੜੇ ਕੋਲ ਸਕਿੱਲ ਬੇਸਡ ਹੁੰਦੇ ਨੇਗੇ, ਉਹ ਕਦੇ ਵੀ ਇਹ ਕੰਮ ਨਹੀਂ ਕਰਦੇ। ਉਹ ਦੋ ਚਾਰ ਸੌ ਰੁਪਏ ਪਿੱਛੇ ਜਾ ਕੇ ਕਿਸੇ ਨੂੰ ਹੈਕ ਕਰਨੇ, ਕਿਸੇ ਦਾ ਕਿਸੇ ਨੂੰ ਅਕਾਊਂਟ ਦੇਣਗੇ, ਕਿਉਂਕਿ ਦੇਖੋ ਕਿਸੇ ਦਾ ਅਕਾਊਂਟ ਲੈਣਾ, ਕਿਸੇ ਦਾ ਅਕਾਊਂਟ ਬਾਈਪਾਸ ਕਰਨਾ, ਹੈਸ਼ ਕੱਢਣੇ, ਠੀਕ ਹੈ, ਤੇ ਉਹ ਕਿਸੇ ਨੂੰ ਹੋਰ ਦੇ ਹੱਥ 'ਚ ਦੇਣਾ, ਕਿਉਂਕਿ ਜਿਹੜੇ ਆਪਾਂ ਟੂਲ ਉਹਦੇ ਲਈ ਵਰਤਾਂਗੇ ਨਾ, ਉਹ ਟੂਲ ਰਜਿਸਟਰ ਹੁੰਦੇ ਨੇਗੇ ਲਿਨਕਸ ਦੇ, ਉਹਨਾਂ ਉੱਪਰ ਆਪਣੀ ਮੇਲ ਲੱਗਦੀ ਹੈ, ਆਪਣੀ ਬਕਾਇਦਾ ਆਈਡੀ ਹੁੰਦੀ ਹੈਗੀ, ਤੇ ਜੇ ਆਪਾਂ ਯੂਜ਼ ਕਰਾਂਗੇ ਇਲੀਗਲ ਤਾਂ ਉਹ ਟਰੈਕ ਹੋਣਗੇ।
ਹੂੰ
ਤੇ ਹੁਣ ਦੋ ਚਾਰ ਸੌ ਰੁਪਏ ਪਿੱਛੇ ਕੋਈ ਬੰਦਾ ਆਪਦੀ ਪੰਦਰਾਂ ਦਸ ਪੰਦਰਾਂ ਸਾਲ ਦੀ ਸਟੱਡੀ ਤੇ ਕਿਉਂ ਉਂਗਲ ਖੜੀ ਕਰਾਊਗਾ?
ਹੂੰ ਸਹੀ ਹੈ।
ਸਹੀ ਹੈ, ਇਦਾਂ ਨਹੀਂ ਹੁੰਦਾ ਹੁੰਦਾ। ਜਿਹੜੇ ਨੇ ਇਹ ਸਾਰੇ ਝੂਠੇ ਹੁੰਦੇ ਨੇ, ਇਹਨਾਂ ਤੋਂ ਕੁਝ ਨਹੀਂ ਹੁੰਦਾ।
ਨਹੀਂ ਹੁੰਦਾ ਵੀ ਹੈ, ਮੈਂ ਵਾਕਿਆ ਜਾਣਨਾ ਚਾਹੂੰਗਾ ਕਿ ਨਹੀਂ ਹੁੰਦਾ?
ਨਹੀਂ ਹੁੰਦਾ ਬਾਈ, ਤੁਹਾਡੀ ਪੇਮੈਂਟ ਲੈ ਕੇ ਤੁਹਾਨੂੰ ਬਲੌਕ ਬਾਈ ਦੋ ਸੌ ਰੁਪਏ ਵਿੱਚ ਕਿਵੇਂ ਬਲੌਕ ਹੋ ਜਾਊਗਾ? ਮੈंने ਮੈਂ ਹਜ਼ਾਰ ਰੁਪਏ ਦਿੰਦਾ, ਮੈਨੂੰ ਬਾਈ ਦਿਓ ਕੱਢ ਕੇ ਤੁਸੀਂ, ਮੈਂ ਮੰਤਰੀ ਦਾ ਨਾਮ ਦੱਸਦਾ, ਮੈਨੂੰ ਦਿਓ ਇੰਸਟਾਗ੍ਰਾਮ ਤੇ।
ਅੱਛਾ, ਇਦਾਂ ਹੋ।
ਹਾਂ, ਮੈਂ ਦਸ ਹਜ਼ਾਰ ਰੁਪਏ ਦਿੰਦਾ, ਦਿਓ। ਨਹੀਂ ਹੁੰਦਾ ਵੀਰੇ, ਕੰਪਨੀ ਆ ਯਾਰ ਉਹ ਤੁਹਾਡੀ, ਕੀ ਗੱਲ ਆ, ਕੰਪਨੀ ਨੂੰ ਇਹ ਚੀਜ਼ਾਂ ਪਤਾ ਨਹੀਂ ਹੈਗੀਆਂ? ਆਪਣੇ ਨਾਲੋਂ ਸੌ ਪੰਜਾਹ ਗੁਣਾ ਜ਼ਿਆਦਾ ਐਕਸਪਰਟ ਬੰਦੇ ਉੱਥੇ ਅਵੇਲੇਬਲ ਨੇ।
ਹੂੰ
ਨਹੀਂ, ਇਦਾਂ ਨਹੀਂ ਹੁੰਦਾ। ਜਿੰਨੇ ਕੇ ਪੈਸੇ ਤੁਸੀਂ ਸਾਰੀ ਉਮਰ ਚ ਨਹੀਂ ਇਕੱਠੇ ਕਰ ਸਕਦੇ, ਦੋ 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 ਹਜ਼ਾਰ ਦੋ ਦੋ ਸੌ ਕਰਕੇ ਇੰਨੀ ਇੱਕ ਬੰਦੇ ਦੀ ਇੱਕ ਮੰਥਲੀ ਸੈਲਰੀ ਆ ਉਹਨਾਂ ਦੇ ਅਕਾਊਂਟ ਦੀ।
ਉਹਨਾਂ ਹੂੰ ਜਿਹੜਾ ਦੇਖਦਾ ਇੱਕ ਇੱਕ ਚੀਜ਼ ਹੋਰ ਹੈ ਬਈ, ਜਿਹੜੇ ਇੰਸਟਾਗ੍ਰਾਮ ਇਨਫਲੂਐਂਸਰ ਨੇ ਜਾਂ ਕਈ ਹੋਰ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਦੇ ਜਿਹੜੇ ਐਮ ਐਮ ਐਸ ਬਣਾ ਕੇ ਜਾਂ ਕੁਝ ਹੋਰ ਅਨਨੋਨ ਲੋਕਾਂ ਦੇ ਐਮ ਐਮ ਐਸ ਬਣਾ ਕੇ ਟੈਲੀਗ੍ਰਾਮ ਤੇ ਵੇਚੇ ਜਾਂਦੇ ਨੇ ਜਾਂ ਕਈ ਹੋਰ ਸਾਈਟਾਂ ਤੇ, ਉਹ ਕਿਵੇਂ ਵੇਚੇ ਜਾਂਦੇ?
ਹਾਂਜੀ। ਜਿਹੜਾ ਦੇਖਦੇ ਨੇ। ਬਾਈ ਪਤਾ ਕੀ ਕੁਛ ਤਾਂ ਦੇਖ ਲੋਕ ਆਪਣੇ ਹੀ ਬਣਾ ਕੇ ਖੁਦ ਹੀ ਵਾਇਰਲ ਕਰ ਦਿੰਦੇ ਨੇ, ਕਿਉਂਕਿ ਹਾਈਪ ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਜਿਹਨੂੰ ਮਿਲ ਗਈ, ਲਾਈਕ ਵੀ ਆਉਣ ਲੱਗ ਗਈ।
ਹੂੰ ਹੂੰ
ਤੇ ਕੁਝ ਲੋਕ ਐਵੇਂ ਹੁੰਦੇ ਨੇ ਹੁਣ ਜਿਹੜੇ ਓਬਵੀਅਸਲੀ ਕੁੜੀਆਂ ਬਾਹਰ ਜਾਂਦੀਆਂ ਨੇ ਕਿਸੇ ਮੋਟਲ ਜਾਂ ਹੋਟਲ ਦੇ ਵਿੱਚ, ਡਰੈਸਿੰਗ ਰੂਮ ਦੇ ਵਿੱਚ ਕੈਮਰੇ ਲੱਗੇ ਹੁੰਦੇ ਨੇ, ਜਿਨ੍ਹਾਂ ਲੋਕਾਂ ਨੇ ਬਿਜ਼ਨਸ ਬਣਾ ਰੱਖਿਆ।
ਹੂੰ ਹੂੰ
ਤੇ ਕੁਝ ਲੋਕ ਐਵੇਂ ਹੁੰਦੇ ਨੇ ਕਿ ਉਹਨਾਂ ਨੂੰ ਅਕਾਊਂਟ ਫਿਸ਼ਿੰਗ ਦੇ ਥਰੂ ਹੈਕ ਕਰਕੇ ਉਹਨਾਂ ਦੇ ਫੋਟੋਜ਼, ਵੀਡੀਓਜ਼ ਜਾਂ ਸਕਰੀਨਸ਼ਾਟ ਦੇ ਥਰੂ ਉਹਨਾਂ ਦੇ ਅਕਾਊਂਟ ਤੋਂ ਲਈਆਂ ਜਾਂਦੀਆਂ, ਤੇ ਬਾਅਦ ਚ ਏ ਆਈ ਨਾਲ ਮੇਕਿੰਗ ਕਰਕੇ ਉਹ ਪਬਲਿਸ਼ ਕਰ ਦਿੱਤੀਆਂ ਜਾਂਦੀਆਂ ਨੇਗੀਆਂ। ਪਰ ਉਹਦੇ ਵਿੱਚ ਦੇਖੋ ਇੱਕ ਸਿਸਟਮ ਹੈ, ਤੁਸੀਂ ਟੈਲੀਗ੍ਰਾਮ ਦੀ ਗੱਲ ਕੀਤੀ ਹੈ, ਪਹਿਲਾਂ ਟੈਲੀਗ੍ਰਾਮ ਤੁਹਾਨੂੰ ਛੋਟਾ ਜਿਹਾ ਕਲਿੱਪ ਦਿਖਾਉਣਗੇ, ਐਡ ਦਿਖਾਉਣਗੇ, ਉਸ ਤੋਂ ਬਾਅਦ ਤੁਸੀਂ ਉਹਤੇ ਕਲਿੱਕ ਕਰੋਗੇ, ਤੁਹਾਨੂੰ ਟੈਰਾਬਕਸ ਨਾਮ ਦਾ ਕਲਾਊਡ ਹੈਗਾ, ਉਹਦੇ ਉੱਪਰ ਲੈ ਜਾਂ ਹੋਰ ਵੀ ਕਲਾਊਡ ਨੇਗੇ, ਉਹਨਾਂ ਦੇ ਉੱਪਰ ਲੈ ਜਾ ਕੇ ਦਿਖਾਉਂਦੇ ਨੇ, ਉੱਥੇ ਐਡ ਆਉਂਦੀਆਂ ਨੇਗੀਆਂ।
ਅੱਛਾ। ਹੂੰ ਹੂੰ
ਉੱਥੇ ਜਿਹੜੀਆਂ ਐਡ ਆਉਂਦੀਆਂ ਨੇ ਉਹਨਾਂ ਨੂੰ ਓਨਰ ਨੂੰ ਉਹਦੇ ਪੈਸੇ ਮਿਲਦੇ ਨੇ।
ਅੱਛਾ।
ਹਾਂ, ਉਹ ਤੇ ਉਹ ਲੋਕ ਦੇਖੋ ਹੁਣ ਕਿਸੇ ਬੰਦੇ ਦਾ ਕਿਸੇ ਨਾਲ ਰਿਲੇਸ਼ਨ ਸੀਗਾ, ਉਹਨਾਂ ਨੇ ਵੀਡੀਓਜ਼ ਜਾਂ ਅਮ, ਅਹ, ਕਹਿ ਸਕਦੇ ਆਪਾਂ ਫੋਟੋਜ਼ ਕੈਪਚਰ ਕੀਤੀਆਂ ਹੋਈਆਂ ਸੀਗੀਆਂ, ਉਹ ਗਾਹਾਂ ਅੱਗੇ ਤੋਂ ਵੇਚ ਵੀ ਦਿੰਦੇ ਆ ਲੋਕ ਪੈਸਾ ਨਹੀਂ ਖਾਤਰ।
ਹੂੰ ਹੂੰ ਅੱਛਾ, ਜਿਵੇਂ ਜਿਵੇਂ ਆਪਾਂ ਪਹਿਲਾਂ ਆਫ ਕੈਮਰਾ ਗੱਲ ਕਰਦੇ ਸੀ ਹਨਾ, ਇੱਕ ਸੋਲਾਂ ਸਾਲਾਂ ਦੀ ਕੁੜੀ ਦੀਆਂ ਚਾਰ ਸੌ ਨਿਊਡ ਫੋਟੋਆਂ ਹਨਾ, ਉਹ ਕਿਵੇਂ ਸੀ ਉਹ ਕੇਸ ਕੀ ਹੈ?
ਹਾਂਜੀ, ਉਹ।